ਪਾਤੜਾਂ ਸ਼ਹਿਰ ਅੰਦਰ ਜਿਹੜੇ ਕਿ ਦੁਕਾਨ ਵਿੱਚ ਮਾਲਕ ਨੇ, ਉਹਨਾਂ ਵੱਲੋਂ ਕੁਝ ਸਮਾਨ ਚੋਰੀ ਹੋਣ ਦੇ ਐਲੀਗੇਸ਼ਨ ਲਾਏ ਗਏ ਨੇ ਔਰ ਕੁਝ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਕਿ ਦੁਕਾਨ ਵਿੱਚੋਂ ਸਮਾਨ ਚੋਰੀ ਕਰਕੇ ਲੈ ਗਏ ਨੇ, ਉਹ ਦੁਕਾਨ ਦੇ ਉੱਤੇ ਕਬਜ਼ਾ ਕਰਨ ਦੇ ਮੰਤਵ ਨਾਲ ਆਏ ਸੀ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਮਾਮਲਾ ਕੀ ਸੀ ਔਰ ਉਹ ਕਹਿ ਰਹੇ ਨੇ ਕਿ ਪੁਲਿਸ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ ਹੈ, ਲੇਕਿਨ ਅਜੇ ਤੱਕ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਗੱਲ ਕਰਦੇ ਇਹਨਾਂ ਨਾਲ ਕੀ ਮਾਮਲਾ ਕੀ ਸੀਗਾ ਔਰ ਕੀ ਅੱਜ ਦਾ ਜਿਹੜਾ ਇਹ।
ਪ੍ਰੇਮ ਸਿੰਘ ਦਾ ਪੁੱਤਰ ਬਿਮਲ ਕੁਮਾਰ ਪਾਤੜਾਂ ਜੀ, ਟਿੱਬਾ ਬਸਤੀ ਚਨਾਰ ਰੋਡ ਪਾਤੜਾਂ ਰਹਿਣ ਵਾਲਾ ਜੀ। ਇਹ ਜਗ੍ਹਾ ਸਰ ਟਿੱਬਾ ਬਸਤੀ ਦੁਰਗਾ ਮੰਦਿਰ ਦੇ ਸਾਹਮਣੇ ਦੁਕਾਨਾਂ ਨੇ ਜੀ। ਇਹ ਸਰ ਜਿਹੜੀ ਤਿੰਨ ਸੌ ਗਜ ਜਗ੍ਹਾ ਜੀ, ਸਾਡੇ ਸਾਂਝੇ ਪਰਿਵਾਰ ਚਾਚੇ ਤਾਇਆਂ ਦੇ ਵਿੱਚ ਆਉਂਦੀ ਸੀ ਜੀ। ਉਹ ਅਸੀਂ ਇਹਨਾਂ ਨੂੰ ਅਰੁਣ ਜੈਨ ਅਤੇ ਲਲਿਤ ਜੈਨ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵੇਚ ਚੁੱਕੇ ਹਾਂ ਜੀ। ਸਰ ਉਸ ਤੋਂ ਇਲਾਵਾ ਇਹ ਜਗ੍ਹਾ ਦੇ ਨਾਲ ਇੱਕ ਸਾਡੀ ਵੱਡੀ ਸ਼ੋਪ ਪਈ ਸੀ ਜੀ। ਉੱਨੀ ਸੌ ਸੱਠ ਤੋਂ ਅਸੀਂ ਉਸ ਦੁਕਾਨ ਦੇ ਕਾਬਜ਼ਾਂ 'ਤੇ ਮਾਲਕ ਹਾਂ ਜੀ। ਅਰੁਣ ਜੈਨ ਅਤੇ ਲਲਿਤ ਜੈਨ ਜੀ ਇਹ ਤਿੰਨ ਸੌ ਦੇ ਨਾਲ ਨਾਲ ਜੀ ਸਾਡੀ ਇਹ ਦੁਕਾਨ 'ਤੇ ਵੀ ਕਬਜ਼ਾ ਕਰਨਾ ਚਾਹੁੰਦੇ ਨੇ ਜੀ। ਤਿੰਨ ਚਾਰ ਵਾਰ ਇਹ ਸਰ ਉਸ ਦੁਕਾਨਾਂ ਦੇ ਵਿੱਚੋਂ ਸਾਡੀ ਚੋਰੀ ਕਰਕੇ ਲੈ ਗਏ ਨੇ ਜੀ। ਉਹਦੀਆਂ ਵੀਡੀਓ ਸਰ ਤੁਹਾਨੂੰ ਅਸੀਂ ਦੇ ਦੇ ਸਕਦੇ ਹਾਂ ਜੀ।
ਕੀ ਲੱਗਦਾ, ਤੁਸੀਂ ਕੀ ਮੰਗ ਕਰਦੇ ਹੋ ਕਿ ਇਸ ਤਰ੍ਹਾਂ ਉਹਦੇ 'ਚ ਕੋਈ ਹੋਰ ਚੋਰੀ ਹੋਈ ਹੈ, ਕੋਈ ਮਾਮਲਾ ਦਰਜ ਹੋਇਆ?
ਇਹ ਦੁਕਾਨਾਂ ਵੇਚ ਦਿੱਤੀਆਂ। ਆਖ ਮੈਂ ਵੇਚ ਦਿੱਤੀਆਂ
ਹਾਂਜੀ ਹਾਂਜੀ, ਉਹ ਉਹ ਜਗ੍ਹਾ ਤੋਂ ਬਾਅਦ ਜੀ ਮੈਨੇ ਉਹ ਦੁਕਾਨ ਜੀ ਹਰਿੰਦਰ ਸਿੰਘ ਚੱਠਾ ਪੁੱਤਰ ਸੁਲਤਾਨ ਸਿੰਘ ਜੀ ਨੂੰ ਵੇਚ ਦਿੱਤੀ ਹੈ ਜੀ।
ਤੁਹਾਡੇ ਕੋਲ ਕਦ- ਕਦੋਂ ਤੱਕ ਕਬਜ਼ਾ ਸੀ ਔਰ ਤੁਸੀਂ ਕਦੋਂ ਇਹਨਾਂ ਨੂੰ ਕਬਜ਼ਾ ਦਿੱਤਾ?
ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ ਤੱਕ ਜੀ ਮੇਰਾ ਕਬਜ਼ਾ ਸੀਗਾ ਜੀ। ਮੇਰੇ ਪਾਪਾ ਦੀ ਡੈਥ ਤੋਂ ਬਾਅਦ ਵੀ ਮੇਰਾ ਕਬਜ਼ਾ ਰਿਹਾ ਜੀ ਉੱਥੇ। ਫਿਰ ਮੈਂ ਉਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਹਰਿੰਦਰ ਸਿੰਘ ਚੱਠਾ ਜੀ ਨੂੰ ਵੇਚ ਦਿੱਤੀ ਹੈ ਜੀ। ਉੱਥੇ ਗੱਡੀਆਂ ਸਪੇਅਰ ਪਾਰਟ ਇੰਜਨ ਵਗੈਰਾ ਪਏ ਸੀ ਸਰ।
ਜਿਹੜੇ ਹੁਣ ਚੋਰੀ ਕਰਨ ਵਾਲੇ ਨੇ ਜਿਹੜੇ, ਉਹ ਦਿਨ ਦਿਹਾੜੇ ਚੋਰੀ ਕਰਕੇ ਲੈ ਕੇ ਜਾਂਦੇ ਪਏ ਆ ਜਾਂ ਕਿੱਦਾਂ?
ਹਾਂਜੀ।
ਮੈਂ ਜਿਹੜੇ ਦੁਕਾਨਾਂ ਮੁੱਲ ਲਈਆਂ ਨੇ ਨਾ, ਇਹਨਾਂ ਦੇ ਜਿਹੜੇ ਬੰਦੇ ਚੋਰੀ ਕਰਦੇ ਨੇ, ਇਹ ਇਸੇ ਮੰਤਵ ਨਾਲ ਕਬਜ਼ਾ ਕਰਨ ਦੀ ਨੀਤ ਨਾਲ ਚੋਰੀ ਕਰਦੇ ਨੇ ਜੀ, ਵੀ ਅਸੀਂ ਕਬਜ਼ਾ ਕਰ ਲਈਏ। ਮੈਂ ਸਾਰੇ ਮੁੱਲ ਲਈਆਂ ਨੇ ਦੁਕਾਨਾਂ, ਇਹਨਾਂ ਦੇ ਉੱਤੇ ਜਿਹੜੇ ਬ- ਚੋਰੀ ਕਰਨ ਦੇ ਧਾਰਾ ਵੀ ਲੱਗੀਆਂ ਨੇ। ਇੱਕ ਮੁਕੱਦਮਾ ਹੁਣ ਜਿਹੜਾ ਹੋਇਆ ਇਹਨਾਂ ਤੇ ਜੀ ਆ ਪੱਚੀ ਤਰੀਕ ਨੂੰ, ਪੱਚੀ ਅੱਠ ਨੂੰ, ਇਹਦੀ ਧਾਰਾ ਅ, ਪਰਚਾ ਨੰਬਰ ਹੈ ਜੀ ਇੱਕ ਸੌ ਬਾਨਵੇਂ ਜਿਹੜਾ ਇਹ ਲੱਗਿਆ ਜੀ। ਇਹਨਾਂ ਤੇ ਆ ਚੋਰੀ ਦੀਆਂ ਧਾਰਾਂ ਇੱਕ ਸੌ ਇਕੱਤੀ, ਤਿੰਨ ਸੌ ਤੇਈ ਵਗੈਰਾ ਸਾਰੀਆਂ ਲੱਗੀਆਂ ਨੇ ਸਰ। ਬਾਈ ਨੇਮ ਪਰਚਾ ਹੋਇਆ ਰਜੀਵ ਗੋਇਲ ਤੇ ਤੇ ਲਲਿਤ ਜੈਨ ਤੇ। ਤੇ ਸਰ ਜਿਹੜਾ ਪਹਿਲਾਂ ਪਰਚਾ ਦਰਜ ਹੋਇਆ ਉਹ ਇੱਕ ਸੌ ਬਿਆਲੀ ਨੰਬਰ ਪਰਚਾ ਦਰਜ ਹੋਇਆ, ਉਹ ਹੋਇਆ ਉਨੱਤੀ ਛੇ ਨੂੰ ਜੀ। ਤੇ ਉਹਦੇ ਉੱਤੇ ਵੀ ਧਾਰਾ ਸਾਰੀਆਂ ਇਹ ਤਿੰਨ ਸੌ ਤੇਈ ਵਗੈਰਾ ਜੋ ਵੀ ਆ ਬੀ ਐਸ ਐਨ ਐਲ ਦੀਆਂ ਅ, ਲੱਗਦੀਆਂ ਨੇ, ਇਹੀ ਧਾਰਾ ਲਾ ਕੇ, ਚੋਰੀ ਦਾ ਧਾਰਾ ਲਾ ਕੇ ਸਰ ਪਰਚਾ ਪਹਿਲਾਂ ਇਹਨਾਂ ਤੇ ਦਰਜ ਹੋਇਆ। ਇਹ ਜਦੋਂ ਵੀ ਕਰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਹੀ। ਇਹ ਹੁਣ ਵੀ ਇਹਨਾਂ ਸਰ ਸ਼ਟਰ ਵੱਢ ਕੇ, ਸ਼ਟਰ ਅਜੇ ਵੀ ਵੱਢੇ ਪਏ ਨੇ ਮੌਕੇ ਤੇ, ਅਜੇ ਵੀ ਉਹ ਮੈਂ ਵੈਲਡਿੰਗ ਬੁਲਡਿੰਗ ਵਗੈਰਾ ਸੈੱਟ ਨਹੀਂ ਕਰਾਏ ਜੀ। ਲੋਕ ਮੈਂ ਆਪਦੇ ਲਾਏ ਨੇ, ਪਰ ਅਜੇ ਮਤਲਬ ਮੈਂ ਨਹੀਂ ਕੀਤੇ। ਅੰਦਰ ਦੂਜੇ ਲੋਕ ਲੱਗੇ ਸਨ ਜਿਹੜੇ ਇਹਨਾਂ ਨੇ ਉਹ ਬਕਾਇਦਾ ਵੱਢ ਕੇ, ਸ਼ਟਰ ਵੱਢ ਕੇ ਤੇ ਫਿਰ ਅੰਦਰੋਂ ਲੋਕ ਸਰ ਵੱਢੇ ਗਏ ਨੇ। ਮੀਟਰ ਦੇ ਵੀ ਇਹਨਾਂ ਨੇ ਸੀਲਾਂ ਵਗੈਰਾ ਤੋੜੀਆਂ ਜੀ, ਉਹਦੇ ਵਿੱਚੋਂ ਕੇਬਲ ਵੀ ਮੀਟਰ ਦੀ ਸੀ ਪੰਦਰਾਂ ਸੋਲਾਂ ਮੀਟਰ, ਤੇ ਉਹ ਵੀ ਤਾਰ ਵੀ ਵੱਢ ਕੇ ਲੈ ਗਏ ਸਰ।
ਵੀ ਹੈ ਮੈਂ ਲਵਾਏ ਨੇ ਸਰ। ਪਹਿਲਾਂ ਲੈਂਟਰ ਪਿਆ ਸੀ ਇਹਨਾਂ ਦੁਕਾਨਾਂ ਦੇ ਉੱਤੇ, ਉਸ ਤੋਂ ਬਾਅਦ ਥੱਲੇ ਫਰਸ਼ ਮੈਂ ਪਵਾਇਆ, ਸਾਰਾ ਮਤਲਬ ਕੰਮ ਇਹਨਾਂ ਦੁਕਾਨਾਂ ਦਾ ਮੈਂ ਕਰਾ ਕੇ ਜੀ ਵਿੱਚ ਬੈਠਾ ਵਾਂ। ਉਸ ਤੋਂ ਬਾਅਦ ਇਹਦੇ ਵਿੱਚ ਸਮਾਨ ਮੈਂ ਸਰ ਵਿੱਚ ਧਰਿਆ, ਇੰਜਣ ਪੁਰਾਣੇ, ਮੈਂ ਗੱਡੀਆਂ ਦਾ ਸਪੇਅਰ ਪਾਰਟ ਦੀ ਪ੍ਰੇਮ ਸਿੰਗਲਾ ਦੇ ਨਾਲ ਹੀ ਸਾਂਝੀ ਦੁਕਾਨ ਕਰਦਾ ਜੀ। ਸਾਰਾ ਸਮਾਨ ਮੇਰਾ ਇਹਨਾਂ ਨੇ ਪਹਿਲਾਂ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜੀ ਚੋਰੀ ਕੀਤੀ। ਸਮਾਨ ਸਾਰਾ ਮੇਰਾ ਚੋਰੀ ਕਰਕੇ, ਇੰਜਣ ਘੱਟੋ ਘੱਟ ਅੱਠ ਨੌ ਲੱਖ ਦਾ ਸਮਾਨ ਸੀ ਜਿਹੜਾ ਚੋਰੀ ਕਰਕੇ ਇਹ ਬੰਦੇ ਲੈ ਗਏ। ਉਸ ਤੋਂ ਬਾਅਦ ਜੀ ਮੈਂ ਪਾਤੜਾਂ ਥਾਣੇ ਦਰਖਾਸਤ ਦਿੱਤੀ, ਇੱਥੇ ਮੇਰੀ ਕੋਈ ਕਾਰਵਾਈ ਨਹੀਂ ਸਰ ਹੋਈ। ਉਸ ਤੋਂ ਬਾਅਦ ਮੈਂ ਡੀ ਜੀ ਪੀ ਸਾਹਿਬ ਦੇ ਐਪਲੀਕੇਸ਼ਨ ਲਾਈ, ਉਹ ਇਨਕੁਆਇਰੀ ਲੱਗ ਗਈ ਜੀ ਮੇਰੀ ਐਸ ਪੀ ਜਸਵੀਰ ਸਿੰਘ ਦੇ, ਪੀ ਬੀ ਆਈ ਦੇ ਐਸ ਪੀ ਨੇ ਜੀ ਪਟਿਆਲਾ। ਉਹਨਾਂ ਨੇ ਤਿੰਨ ਸਾਢੇ ਤਿੰਨ ਮਹੀਨੇ ਇਨਕੁਆਇਰੀ ਕੀਤੀ ਜੀ। ਉਦੋਂ ਬਾਅਦ ਉਨੱਤੀ ਛੇ ਨੂੰ ਇਹਨਾਂ 'ਤੇ ਜੀ ਚੋਰੀ ਦਾ ਮੁਕੱਦਮਾ ਦਰਜ ਤਿੰਨਾਂ ਬੰਦਿਆਂ 'ਤੇ ਹੋਇਆ ਜੀ, ਅਰੁਣ ਜੈਨ, ਲਲਿਤ ਜੈਨ ਅਤੇ ਰਜੀਵ ਗੋਇਲ 'ਤੇ। ਉਸ ਤੋਂ ਪਰਚਾ ਹੋਣ ਤੋਂ ਬਾਅਦ ਸਰ ਇਹਨਾਂ ਦੀ ਕੋਈ ਅਰੈਸਟ ਨਹੀਂ ਪਾਈ ਗਈ। ਇਹਨਾਂ ਨੇ ਉਸ ਤੋਂ ਬਾਅਦ ਫਿਰ ਇਨਕੁਆਇਰੀ ਲਾਤੀ ਜੀ, ਇਹਨਾਂ ਨੂੰ ਢਿੱਲ ਦਿੱਤੀ ਗਈ ਪੁਲਿਸ ਵੱਲੋਂ। ਇਹਨਾਂ ਦੇ ਇਨਕੁਆਇਰੀ ਲਾਉਣ ਤੋਂ ਬਾਅਦ ਵਿਭਵ ਚੌਧਰੀ ਐਸ ਪੀ ਹੈੱਡਕੁਆਟਰ ਦੇ ਇਨਕੁਆਇਰੀ ਲੱਗੀ ਜੀ। ਉਹਨਾਂ ਨੇ ਕੋਈ ਮੇਰਾ ਦਲੀਲ ਨਹੀਂ ਸੁਣੀ, ਕੋਈ ਕੁਛ ਨਹੀਂ ਸੁਣੀ। ਉਹਨਾਂ ਪਰਚਾ ਜੀ ਕੈਂਸਲ ਕਰਨ ਦੀ ਰਿਪੋਰਟ ਬਣਾਤੀ। ਰਿਪੋਰਟ ਬਣਾਉਣ ਤੋਂ ਬਾਅਦ ਉਹ ਰਿਪੋਰਟ ਕੋਰਟ 'ਚ ਗਈ ਜੀ। ਕੋਰਟ ਦੇ ਵਿੱਚ ਮੈਂ ਜਾ ਕੇ ਬਿਆਨ ਦਿੱਤਾ, ਮੈਂ ਕਿਹਾ ਜੀ ਮੈਂ ਸਹਿਮਤ ਨਹੀਂ, ਮੇਰੀ ਚੋਰੀ ਹੋਈ ਹੈ ਸਾਰਾ ਕੁਝ। ਜੱਜ ਸਾਹਿਬ ਨੇ ਫਿਰ ਰੀ ਇਨਵੈਸਟੀਗੇਸ਼ਨ ਵਾਸਤੇ ਵਾਪਸ ਭੇਜਤੀ। ਦੁਬਾਰਾ ਮੈਂ ਡੀ I ਜੀ ਸਾਹਿਬ ਦੇ ਪਟਿਆਲੇ ਐਪਲੀਕੇਸ਼ਨ ਲਾਈ। ਐਪਲੀਕੇਸ਼ਨ ਲਾਉਣ ਤੋਂ ਬਾਅਦ ਉਹ ਇਨਕੁਆਇਰੀ ਮੇਰੀ ਚੱਲਦੀ ਪਈ ਹੈ ਜੀ ਉੱਥੇ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੇ ਐਪਲੀਕੇਸ਼ਨ ਲਾ ਕੇ ਆਇਆ, ਉਹਨਾਂ ਡਿਪਟੀ ਸਾਹਿਬ ਨੂੰ ਵੀ ਕਿਹਾ ਵੀ ਕੋਈ ਬੰਦਾ ਇੱਥੇ ਦਖਲਅੰਦਾਜ਼ੀ ਦੁਕਾਨਾਂ 'ਚ ਨਾ ਕਰੇ ਹੋਰ ਬੰਦਾ। ਪਰ ਉਦੋਂ ਬਾਅਦ ਪਤਾ ਨਹੀਂ ਪੁਲਿਸ ਨੇ ਲੀਕ ਆਊਟ ਕੀਤੀ ਗੱਲ, ਕਿਹਨੇ ਕੀਤੀ, ਡਿਪਟੀ ਸਾਹਿਬ ਕੀਤੀ। ਉਹ ਬੰਦੇ ਜੀ ਮੈਂ ਅਜੇ ਦਰਖਾਸਤ ਦੇ ਕੇ ਡੀ I ਜੀ ਸਾਹਿਬ ਤੋਂ ਵਾਪਸ ਆ ਰਿਹਾ, ਅਜੇ ਮੈਂ ਘੱਗੇ ਕੋਲ ਅੱਪੜਿਆ, ਮੈਨੂੰ ਗੁਆਂਢੀ ਕਿਸੇ ਦਾ ਫੋਨ ਤੁਰ ਗਿਆ ਵੀ ਤੁਹਾਡੀਆਂ ਦੁਕਾਨਾਂ ਦੇ ਵੀ ਕੱਟ ਸ਼ਟਰ ਵੱਢਦੇ ਪਏ ਨੇ ਅਤੇ ਲੋਕ ਵੱਢਦੇ ਪਏ ਨੇ ਵੈਲਡਿੰਗ ਸੈੱਟ ਨਾਲ, ਕਟਰਾਂ ਨਾਲ। ਜਦੋਂ ਮੈਂ ਸਰ ਉੱਥੋਂ ਗੱਡੀ ਭਜਾ ਕੇ, ਇੱਕ ਮੇਰੇ ਤਾਏ ਦਾ ਬੇਟਾ ਸੀ ਨਾਲ ਮੇਰੇ, ਅਸੀਂ ਉੱਥੇ ਪਹੁੰਚੇ ਅਤੇ ਉਹ ਬੰਦੇ ਸਾਨੂੰ ਵੇਖ ਕੇ ਭੱਜ ਗਏ ਜੀ ਉੱਥੋਂ। ਸਾਰਾ ਸਮਾਨ ਵੈਲਡਿੰਗ ਸੈੱਟ ਵਗੈਰਾ ਸਾਰਾ ਥਾਣੇ ਦੇ ਵਿੱਚ ਪਿਆ ਜੀ, ਪੁਲਿਸ ਲੈ ਕੇ ਆਈ ਹੈ। ਪੁਲਿਸ ਕੋਲ ਵੀ ਅਸੀਂ ਦਰਖਾਸਤ ਦਿੱਤੀ ਜੀ। ਉਦੋਂ ਬਾਅਦ ਉਹਨਾਂ ਬੰਦਿਆਂ ਨੇ ਜੀ ਉੱਥੇ ਜੋ ਵੈਲਡ ਮਿਸਤਰੀ ਸੀ ਜਿਹੜਾ, ਮਿਸਤਰੀ ਨਾਲ ਵੀ ਅਸੀਂ ਗੱਲ ਕੀਤੀ ਵੀ ਤੂੰ ਸਾਡੀ ਦੁਕਾਨ ਦੇ ਲੋਕ ਕਿਉਂ ਵੱਢਣ ਗਿਆ? ਕਹਿੰਦਾ ਮੈਨੂੰ ਇਹਨਾਂ ਨੇ ਕਿਹਾ ਸੀ ਚਾਬੀਆਂ ਗੁੰਮ ਹੋ ਗਈਆਂ ਨੇ ਦੁਕਾਨ ਦੀਆਂ ਸਾਡੇ ਤੋਂ, ਸਾਡੇ ਲੋਕ ਵੱਢ ਦਿਓ, ਅਤੇ ਤਾਂ ਅਸੀਂ ਗਏ ਹਾਂ, ਸਾਨੂੰ ਤਾਂ ਝੂਠ ਮਾਰ ਕੇ ਲਗਾਏ ਨੇ। ਉਸ ਤੋਂ ਬਾਅਦ ਸਰ ਦਰਖਾਸਤ ਦਿੱਤੀ, ਫਿਰ ਇਹਨਾਂ ਨੇ ਸਰ ਪੱਚੀ ਤਰੀਕ ਨੂੰ ਉਹਨਾਂ 'ਤੇ ਚੋਰੀ ਦਾ ਮੁਕੱਦਮਾ ਦਰਜ ਕੀਤਾ ਜੀ ਪੁਲਿਸ ਨੇ, ਪਰ ਅਰੈਸਟ ਉਹਨਾਂ ਦੀ ਕੋਈ ਨਹੀਂ। ਪਾਤੜਾਂ ਉਹਨਾਂ ਦੀ ਸ਼ੋਪ ਹੈ ਜੀ ਕੱਪੜੇ ਦੀ, ਉਹ ਦੁਕਾਨ ਦੇ ਉੱਤੇ ਬੈਠੇ ਨੇ, ਥਾਣੇ ਦੇ ਵਿੱਚ ਆਉਂਦੇ ਨੇ ਜੀ, ਡੀ ਐਸ ਪੀ ਸਾਹਿਬ ਕੋਲ ਆਉਂਦੇ ਨੇ। ਅਸੀਂ ਤਾਂ ਘੰਟਾ ਘੰਟਾ ਬਾਹਰ ਖੜ੍ਹਦੇ ਹਾਂ ਜੀ, ਸਾਨੂੰ ਮਿਲਦੇ ਨਹੀਂ, ਅਤੇ ਉਹ ਬੰਦੇ ਇੱਕ ਮਿੰਟ ਦੇ ਵਿੱਚ ਅੰਦਰ ਬੈਠੇ ਰਹਿੰਦੇ ਨੇ। ਪਰਚਾ ਬਾਈ ਨੇਮ ਹੋਇਆ ਜੀ, ਅਰੈਸਟ ਕੋਈ ਨਹੀਂ ਉਹਨਾਂ ਦੀ। ਮੈਂ ਪੈਸੇ ਦੇ ਕੇ ਸਰ ਦੁਕਾਨਾਂ ਲਈਆਂ ਨੇ, ਮੈਂ ਕੋਈ ਫ੍ਰੀ ਨਹੀਂ ਲਈਆਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦਾ ਉਹਨਾਂ ਦੀ ਅਰੈਸਟ ਪਾਈ ਜਾਵੇ ਜੀ। ਠੀਕ, ਉਹਨਾਂ ਦਾ ਇਹੀ ਉਡੀਕਦੀ ਰਹਿੰਦੀ ਆ ਪੁਲਿਸ, ਲੋਕਲ ਪੁਲਿਸ, ਵੀ ਕਦੋਂ ਇਨਕੁਆਇਰੀ ਲੱਗੇ, ਕਦੋਂ ਉਹਨਾਂ ਦੀ ਜ਼ਮਾਨਤ ਹੋਵੇ ਜਾਂ ਇਨਕੁਆਇਰੀ ਲੱਗ ਜੇ, ਉਹ ਲੱਗ ਜੇ। ਅਰੈਸਟ ਪਾਉਂਦੇ ਨਹੀਂ ਜੀ, ਡਿਲੇ ਕਰੀ ਜਾਂਦੇ ਨੇ।
ਮਾਨ ਯੋਗ ਕੋਰਟ ਵੱਲੋਂ ਕੀ ਹੁਕਮ ਹੋਏ ਸੀ?
ਕੋਰਟ ਵੱਲੋਂ ਤਾਂ ਸਰ ਪ- ਮੇਰਾ ਕੇਸ ਕੋਰਟ 'ਚ ਚੱਲਦਾ ਪਿਆ ਜੀ, ਅਤੁਲ ਕੰਬੋਜ ਦੇ ਸੈਸ਼ਨ ਕੋਰਟ ਪਟਿਆਲਾ, ਉਹਦੀ ਆ ਨੌਂ ਤਰੀਕ ਹੈ ਜੀ, ਉੱਥੇ ਵੀ ਕੇਸ ਚੱਲਦਾ ਪਿਆ। ਸਮਾਣੇ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਜੀ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਲੋਕਲ ਕਮਿਸ਼ਨ ਨੂੰ ਆਰਡਰ ਕੀਤੇ ਨੇ ਵੀ ਉਹ ਜਗ੍ਹਾ ਦਾ ਸਾਰਾ ਮੈਟਰ ਵੇਖਿਆ ਜਾਏ।
ਜੇ ਬੰਦੇ ਅਰੈਸਟ ਨਾ ਹੋਏ, ਤੁਸੀਂ ਅੱਗੇ ਕੀ ਕਾਰਵਾਈ ਪਾਓਗੇ?